ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Una ਤੋਂ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਮੰਗਲਵਾਰ ਦੇਰ ਰਾਤ ਇੱਕ ਵਿਸ਼ਾਲ ਅਜਗਰ police ਸੁਪਰਡੈਂਟ ਐਸਪੀ ਅਮਿਤ ਯਾਦਵ ਦੇ ਸਰਕਾਰੀ ਨਿਵਾਸ ਕੰਪਲੈਕਸ ਦੇ ਵਿੱਚ ਦਾਖਲ ਹੋ ਗਿਆ। ਲਗਭਗ 9 ਫੁੱਟ ਲੰਬਾ ਤੇ 90 ਕਿਲੋ ਵਜਨ ਵਾਲੇ ਇਸ ਅਜਗਰ ਨੂੰ ਦੇਖ ਕੇ ਹਫੜਾ ਦਫੜੀ ਮਚ ਗਈ। ਮੌਕੇ ਤੇ ਮੌਜੂਦ ਪਰਿਵਾਰਕ ਮੈਂਬਰ ਅਤੇ police ਵਾਲੇ ਹੈਰਾਨ ਰਹਿ ਗਏ। ਸਥਿਤੀ ਦੀ ਗੰਭੀਰਤਾ ਨੂੰ ਵੇਖਦੇ ਹੋਏ ਉਹਨਾਂ ਦੇ ਤਜਰਬੇਕਾਰ ਸੱਪ ਫੜਨ ਵਾਲੇ ਜਤਿੰਦਰ ਕੁਮਾਰ ਨੂੰ ਤੁਰੰਤ ਬੁਲਾਇਆ ਗਿਆ। ਜਤਿੰਦਰ ਆਪਣੀ ਧੀ ਦੇ ਨਾਲ ਮੌਕੇ ਉੱਤੇ ਪਹੁੰਚ ਗਿਆ ਤੇ ਕੋਈ ਸਮਾਂ ਬਰਬਾਦ ਕੀਤੇ ਬਚਾਅ ਕਾਰਜ ਸ਼ੁਰੂ ਕਰ ਦਿੱਤਾ। ਲਗਭਗ 30 ਮਿੰਟ ਦੀ ਸਖਤ ਮਿਹਨਤ ਤੋਂ ਬਾਅਦ ਉਸਨੇ ਅਜਗਰ ਨੂੰ ਸੁਰੱਖਿਅਤ ਢੰਗ ਦੇ ਨਾਲ ਕਾਬੂ ਕੀਤਾ ਅਤੇ ਉਸ ਨੂੰ ਆਪਣੇ ਨਾਲ ਲੈ ਗਿਆ। ਜਤਿੰਦਰ ਕੁਮਾਰ ਨੇ ਦੱਸਿਆ ਕਿ ਉਸ ਨੂੰ ਰਾਤ ਐਸਪੀ ਸਾਹਿਬ ਦੇ ਪੀਐਸਓ ਦਾ ਫੋਨ ਆਇਆ ਸੀ, ਜਿਸ ਵਿੱਚ ਉਸ ਨੂੰ ਅਜਗਰ ਦੀ ਮੌਜੂਦਗੀ ਬਾਰੇ ਸੂਚਿਤ ਕੀਤਾ ਗਿਆ। ਉਸਨੇ ਕਿਹਾ ਕਿ ਇਹ ਅਜਗਰ ਬਹੁਤ ਭਾਰੀ ਹੈ ਅਤੇ ਸ਼ਕਤੀਸ਼ਾਲੀ ਹੈ, ਇਸ ਨੂੰ ਬਹੁਤ ਸਾਵਧਾਨੀ ਅਤੇ ਟੀਮ ਵਰਕ ਦੇ ਨਾਲ ਬਚਾਉਣਾ ਪਿਆ। ਉਹਨਾਂ ਨੇ ਕਿਹਾ ਕਿ ਮੇਰੀ ਧੀ ਨੇ ਇਸ ਦੌਰਾਨ ਪੂਰਾ ਸਮਰਥਨ ਦਿੱਤਾ ਹੈ। ਅਜਗਰ ਨੂੰ ਇਸ ਸਮੇਂ ਜਤਿੰਦਰ ਕੁਮਾਰ ਦੇ ਘਰ ਸੁਰੱਖਿਅਤ ਰੱਖਿਆ ਗਿਆ ਤੇ ਜਲਦ ਹੀ ਇਸ ਨੂੰ ਉਹਨਾਂ ਦੇ ਬਨਖੰਡੀ ਜੰਗਲ ਦੇ ਵਿੱਚ ਛੱਡ ਦਿੱਤਾ ਜਾਵੇਗਾ। ਉਸਨੇ ਇਹ ਵੀ ਕਿਹਾ ਕਿ ਮਾਰਚ 2025 ਤੋਂ ਬਾਅਦ ਉਸਨੇ 300 ਤੋਂ ਵੱਧ ਸੱਪਾਂ ਨੂੰ ਬਚਾਇਆ ਹੈ ਅਤੇ ਉਹਨਾਂ ਨੂੰ ਸੁਰੱਖਿਆ ਜੰਗਲਾਂ ਦੇ ਵਿੱਚ ਛੱਡਿਆ ਹੈ। ਉਸ ਦੀ ਧੀ ਇਸ ਨੇਕ ਕੰਮ ਦੇ ਵਿੱਚ ਲਗਾਤਾਰ ਉਸ ਦੇ ਨਾਲ ਕੰਮ ਕਰਦੀ ਹੈ। ਜਤਿੰਦਰ ਕਹਿੰਦਾ ਹੈ ਕਿ ਉਸ ਦਾ ਉਦੇਸ਼ ਸੱਪਾਂ ਨੂੰ ਬਚਾਉਣਾ ਹੀ ਨਹੀਂ, ਸਗੋਂ ਸਮਾਜ ਦੇ ਵਿੱਚ ਉਹਨਾਂ ਪ੍ਰਤੀ ਫੈਲੇ ਅੰਧ ਵਿਸ਼ਵਾਸ ਅਤੇ ਡਰ ਨੂੰ ਦੂਰ ਕਰਨਾ ਵੀ ਹੈ। ਉਸਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸੱਪਾਂ ਨੂੰ ਮਾਰਨ ਦੀ ਬਜਾਏ ਮਾਹਿਰਾਂ ਨੂੰ ਬੁਲਾਉਣ, ਤਾਂ ਜੋ ਇਹਨਾਂ ਜੀਵਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ ਅਤੇ ਵਾਤਾਵਰਣ ਸੰਤੁਲਨ ਵੀ ਬਣਾਇਆ ਰੱਖਿਆ ਜਾ ਸਕੇ। ਊਨਾ ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
आज मेरे घर में एक अजगर है, वो मिला मुझे यहाँ पे और उसके बाद मैंने जितेंद्र जी को बुलाया तो बुलाने पे बहुत फटाफट आ गए और उन्होंने अजगर को पकड़ लिया है, तो उनके लिए मैं बहुत धन्यवाद करना चाहूँगा।